Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਇੱਕ ਅਸੀਂ ਇਹੋ ਜਿਹੀ ਖਬਰ ਲੈ ਕੇ ਹਾਜ਼ਰ ਹਾਂ ਜਿਸ ਦੀ ਮੇਰੇ ਵਾਸਤੇ ਬਹੁਤ ਅਹਿਮੀਅਤ ਹੈ ਅਤੇ ਇਸ ਖਬਰ ਦੀ ਲਿੰਕੇਜ ਮੇਰੇ ਜੇਲ੍ਹ ਯਾਤਰਾ ਨਾਲ ਵੀ ਜੁੜੀ ਹੋਈ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਵਰਸ। ਇਸ ਖਬਰ ਨੂੰ ਅਸੀਂ ਤਿੰਨ ਪੁਆਇੰਟਸ ਯਾਨੀ ਕਿ ਤਿੰਨ ਸਟੇਜਸ ਦੇ ਵਿੱਚ ਵੰਡਿਆ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਅਸੀਂ ਸਾਰਾ ਮਾਮਲਾ ਵਿਸਤਾਰ ਨਾਲ ਸਮਝਾ ਸਕੀਏ। ਲਓ, ਖਬਰ ਸ਼ੁਰੂ ਕਰਦੇ ਹਾਂ। ਇਹ ਵੀ ਮੈਂ ਪਹਿਲਾਂ ਬੇਨਤੀ ਕਰਦਾ ਚੱਲਾਂ ਕਿ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ, ਇਹਨੂੰ ਪਲੀਜ਼ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ, ਆਪਣੇ ਵਿਚਾਰ ਸਾਨੂੰ ਦੱਸਿਓ। ਦੁਬਾਰਾ ਕਹਿ ਰਿਹਾ ਕਿ ਇਹ ਖਬਰ ਸਾਡੇ ਵਾਸਤੇ ਬਹੁਤ ਵਿਸ਼ੇਸ਼ ਹੈ ਕਿਉਂਕਿ ਇਸ ਦਾ ਜਿਹੜਾ ਕਨੈਕਸ਼ਨ ਹੈ ਮੇਰੀ ਪੰਜ ਮਹੀਨਿਆਂ ਦੀ ਜੇਲ੍ਹ ਯਾਤਰਾ ਨਾਲ ਸੰਬੰਧਿਤ ਹੈ, ਜਦੋਂ ਪੰਜਾਬ ਸਰਕਾਰ, ਵਿਜੀਲੈਂਸ ਬਿਊਰੋ ਅਤੇ ਮੋਹਾਲੀ police ਨੇ ਇਕੱਠੇ ਹੋ ਕੇ ਇੱਕ ਸੋਚੀ ਸਮਝੀ ਚਾਲ ਤਹਿਤ ਮੇਰੇ ਤੇ ਪਰਚੇ ਦਰਜ ਕਰਾਏ ਅਤੇ ਕੁਝ ਹੋਰ ਲੋਕਾਂ ਤੇ ਵੀ ਪਰਚੇ ਦਰਜ ਕਰਾਏ। ਲਓ, ਖਬਰ ਸ਼ੁਰੂ ਕਰਦੇ। ਸਟੇਟ ਲੈਵਲ ਸਕਰੂਟਨੀ ਕਮੇਟੀ ਹੁੰਦੀ ਆ ਇੱਕ Department of Social Justice Empowerment and Minorities, ਜਿਹੜੀ ਦਲਿਤ ਹਿੱਤਾਂ ਨੂੰ ਵਾਚਦੀ ਹੈ। ਉਹਦੀ ਇੱਕ ਮੀਟਿੰਗ ਹੋਈ ਉੱਨੀ ਨੌ ਪੱਚੀ ਨੂੰ ਔਰ ਉਹਦੇ ਵਿੱਚ ਬਹੁਤ ਅਹਿਮ ਫੈਸਲੇ ਕੀਤੇ ਗਏ। ਇਸ ਮੀਟਿੰਗ ਦਾ ਸਬਜੈਕਟ ਕੀ ਸੀ, ਵਿਸ਼ਾ ਕੀ ਸੀ? ਵਿਸ਼ਾ ਇਹ ਸੀ ਕਿ ਬਲਬੀਰ ਸਿੰਘ ਆਲਮਪੁਰ ਵਿਸਲ ਬਲੋਅਰ, ਉਹਨੇ ਇੱਕ ਸ਼ਿਕਾਇਤ ਸੋਲਾਂ ਅੱਠ ਤੇਈ ਨੂੰ ਕੀਤੀ ਮਹਿਕਮੇ ਨੂੰ, ਜਿਹਦੇ ਵਿੱਚ ਉਹਨੇ ਦੋਸ਼ ਲਾਇਆ ਕਿ ਏਐਸਆਈ ਰਣਧੀਰ ਸਿੰਘ, ਜਿਹੜਾ ਕਿ cousin brother of S I Ranjit Singh, ਜਿਹੜਾ ਵਿਜੀਲੈਂਸ ਬਿਊਰੋ 'ਚ ਲੱਗਿਆ ਸੀ, ਦੂਜਾ S I Ranjit Singh son of Swaran Singh, Daljit Singh master E T T son of Swaran Singh, ਇਹਨਾਂ ਦੇ ਜਾਤੀ ਸਰਟੀਫਿਕੇਟ ਜਾਅਲੀ ਨੇ। ਦੂਜੇ ਨੰਬਰ ਤੇ ਫਿਰ ਜਿਹੜੀ ਪ੍ਰੇਅਰ ਆਉਂਦੀ ਆ, ਬਲਬੀਰ ਆਲਮ ਨੇ ਆਲਮਪੁਰ ਨੇ ਗੁਜ਼ਾਰਿਸ਼ ਕੀਤੀ ਕਿ ਜੀ ਇੱਕ ਨਿਰਪੱਖ ਜਾਂਚ ਕੀਤੀ ਜਾਏ as per S C S T Act ਅਤੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਅਤੇ ਜਿਹੜਾ ਕਾਨੂੰਨ ਦੇ ਅਨੁਸਾਰ ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਏ। ਇਹ ਪ੍ਰਾਰਥਨਾ ਬਲਬੀਰ ਆਲਮਪੁਰ ਵਿਸਲ ਬਲੋਅਰ ਨੇ ਮਹਿਕਮੇ ਨੂੰ ਯਾਨੀ ਕਿ ਸਰਕਾਰ ਨੂੰ ਕੀਤੀ। ਤੀਜਾ ਪੁਆਇੰਟ ਫਿਰ ਆਉਂਦਾ ਜੀ ਕਿ ਸਕਰੂਟਨੀ ਕਮੇਟੀ ਨੇ ਕੀ ਲੱਭਿਆ। ਉਹਨਾਂ ਨੇ ਲੱਭਿਆ ਕਿ ਰਣਧੀਰ ਸਿੰਘ ਨੇ ਆਪਣਾ ਜਾਤੀ ਸਰਟੀਫਿਕੇਟ, ਜਿਹੜਾ ਕਿ ਸ਼ਡਿਊਲ ਕਾਸਟ ਦਾ ਸੀ, ਉਹ ਅਠਾਈ ਸੱਤ ਅਠਾਸੀ ਨੂੰ ਐਸਡੀਐਮ ਰਾਜਪੁਰਾ ਤੋਂ ਬਣਵਾਇਆ।
ਵਿਜੀਲੈਂਸ ਸੈੱਲ ਨੇ ਉਹ ਜਿਹੜਾ ਸਰਟੀਫਿਕੇਟ ਹੈ ਉਹ ਪ੍ਰੋਕਿਉਰ ਕਰਕੇ ਸਕਰੂਟਨੀ ਕਮੇਟੀ ਨੂੰ ਤਾਂ ਭੇਜਿਆ ਨਹੀਂ, ਪਰ ਇਸ ਸਰਟੀਫਿਕੇਟ ਦੀ ਬੈਕਗ੍ਰਾਉਂਡ, ਫੈਮਿਲੀ ਟਰੀ ਐਟਸੈਟਰਾ ਦੇ ਆਧਾਰ ਤੇ ਇਹ ਰਿਕਮੈਂਡੇਸ਼ਨ ਦਿੱਤੀ ਕਿ ਇਹ ਸਰਟੀਫਿਕੇਟ ਜਾਅਲੀ ਹੈ ਤੇ ਰੱਦ ਹੋਣਾ ਚਾਹੀਦਾ। ਐਸਐਸਪੀ ਪਟਿਆਲਾ ਨੇ ਜਾਣਕਾਰੀ ਦਿੱਤੀ ਸਕਰੂਟਨੀ ਕਮੇਟੀ ਨੂੰ, ਇਹ ਰਿਪੋਰਟ ਦੇ ਵਿੱਚ ਦਰਜ ਹੈ, ਤੇਰਾਂ ਪੇਜ ਦੀ ਰਿਪੋਰਟ ਹੈ, ਕਿ Swaran Singh, father of S I Ranjit Singh and father of E T T master Daljit Singh, ਉਹ ਰਾਜਪੂਤ ਸੀ, ਕਿਉਂਕਿ ਸਵਰਨ ਸਿੰਘ ਸਿਪਾਹੀ ਸੀ ਜਿਹਦੀ ਹੱਤਿਆ ਕਰ ਦਿੱਤੀ ਗਈ ਸੀ ਇੱਕ ਖਾੜਕੂ ਵੱਲੋਂ, ਔਰ ਉਸ ਹੱਤਿਆ ਦਾ ਫਿਰ ਬਦਲਾ ਲਿਆ ਸੀ ਰਣਜੀਤ ਸਿੰਘ ਨੇ। ਜਦੋਂ ਪਹਿਲਾਂ ਉਹ ਐਸਪੀਓ ਭਰਤੀ ਹੋ ਗਿਆ, ਫਿਰ ਇਸ ਨੇ ਉਸ ਅੱਤਵਾਦੀ ਨੂੰ ਪਹਿਚਾਣ ਕੇ ਐਨਕਾਊਂਟਰ ਕਰਾਇਆ ਸੀ ਤੇ ਇਸ ਕਰਕੇ ਉਹਨੂੰ ਐਸਪੀਓ ਭਰਤੀ ਕੀਤਾ ਗਿਆ ਪਹਿਲਾਂ, ਤੇ ਫਿਰ ਉਹਨੂੰ ਕੰਪੈਸ਼ਨੇਟ ਗਰਾਊਂਡ ਤੇ ਸਿਪਾਹੀ ਭਰਤੀ ਕਰ ਲਿਆ ਗਿਆ। ਪੰਜਵਾਂ ਪੁਆਇੰਟ ਆਉਂਦਾ ਜੀ ਫਰਾਡ। ਸਕਰੂਟਨੀ ਕਮੇਟੀ ਦੀ ਰਿਪੋਰਟ ਦੇ ਵਿੱਚ ਉਹ ਕਹਿੰਦੇ ਆ ਜੀ ਦਲਜੀਤ ਸਿੰਘ ਮਾਸਟਰ, ਏਐਸਆਈ ਰਣਧੀਰ ਸਿੰਘ ਦੇ ਸਰਵਿਸ ਰਿਕਾਰਡ ਨੂੰ ਵਾਚਿਆ ਗਿਆ, ਉਹਦੇ ਵਿੱਚ ਉਹਨਾਂ ਦੀ ਜਾਤੀ ਸਿਰਕੀ ਬੰਦ ਸ਼ਡਿਊਲ ਕਾਸਟ ਦਰਜ ਕੀਤੀ ਗਈ ਹੈ। ਅੱਗੇ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਬਿਊਰੋ ਆਫ ਇਨਵੈਸਟੀਗੇਸ਼ਨ, ਜਿਹਦੇ ਮੁਖੀ ਨੇ ਸਪੈਸ਼ਲ ਡੀਜੀਪੀ ਐਲ ਕੇ ਯਾਦਵ ਸਾਹਿਬ, ਉਹਨਾਂ ਨੇ ਸਾਨੂੰ service record sub inspector Ranjit Singh ਦਾ ਦਿੱਤਾ ਨਹੀਂ। ਅਸੀਂ ਚਿੱਠੀਆਂ ਵੀ ਲਿਖੀਆਂ, ਉਹਨਾਂ ਨੇ ਸਿਰਫ ਇੰਨਾ ਜਵਾਬ ਦਿੱਤਾ ਕਿ ਐਸਆਈ ਰਣਜੀਤ ਸਿੰਘ ਕੰਪੈਸ਼ਨੇਟ ਯਾਨੀ ਕਿ ਤਰਸ ਦੇ ਆਧਾਰ ਤੇ ਭਰਤੀ ਕੀਤਾ ਗਿਆ ਔਰ ਇਹ ਰਾਜਪੂਤ ਆ। ਪਰ ਇੱਥੇ ਜਿਹੜੀ ਗੱਲ ਲਕੋਈ ਗਈ ਹੈ ਉਹ ਇਹ ਹੈ ਕਿ ਰਣਜੀਤ ਸਿੰਘ ਨੂੰ ਜਿਹੜੀਆਂ ਤਰੱਕੀਆਂ ਦਿੱਤੀਆਂ, ਉਹ ਲਿਖਿਆ ਰਿਪੋਰਟ ਦੇ ਵਿੱਚ ਕਿ head constable permanent rank of the P R, A S I local rank ਹੈ ਯਾਨੀ ਕਿ ਕੱਚਾ ਰੈਂਕ ਹੈ, ਸਬ ਇੰਸਪੈਕਟਰ ਵੀ ਕੱਚਾ ਰੈਂਕ ਹੈ, ਲੋਕਲ ਰੈਂਕ, ਯਾਨੀ ਕਿ ਮਜਮੂਈ ਤੌਰ ਤੇ ਐਸਆਈ ਰਣਜੀਤ ਸਿੰਘ ਇੱਕ ਹੌਲਦਾਰ ਹੈ ਔਰ ਉਹਦਾ ਰੈਂਕ ਉਹ ਪੱਕਾ, ਇਹ ਲਿਖਿਆ। ਅੱਗੇ ਉਹਨੇ ਜਿਹੜੀਆਂ ਤਰੱਕੀਆਂ ਦਿੱਤੀਆਂ ਗਈਆਂ ਲੋਕਲ ਰੈਂਕ ਦੀਆਂ, ਉਹ ਕਿਸ ਆਧਾਰ ਤੇ ਦਿੱਤੀਆਂ ਗਈਆਂ, ਇਸ ਬਾਰੇ BoI ਨੇ ਕੋਈ ਜਾਣਕਾਰੀ ਨਹੀਂ ਦਿੱਤੀ ਤੇ ਨਾ ਹੀ ਉਹਦਾ ਜਿਹੜਾ ਜਾਤੀ ਸਰਟੀਫਿਕੇਟ ਹੈ ਉਹ Department of Social Justice Empowerment and Minorities ਨੂੰ ਭੇਜਿਆ। ਇਹ ਹੋ ਗਈ ਗੱਲ। ਹੁਣ ਆਉਂਦੇ ਆ ਜੀ ਆਪਾਂ ਸੱਤਵੇਂ ਪੁਆਇੰਟ ਤੇ। ਤਹਿਸੀਲਦਾਰ ਰਾਜਪੁਰਾ, ਉਹਨੇ ਫੈਮਿਲੀ ਟਰੀ ਭੇਜਿਆ, ਜਿਹੜਾ ਇਹਨਾਂ ਦਾ ਪਿੰਡ ਆਲਮਪੁਰ ਸੀ, ਜਿੱਥੇ ਇਹ ਹੁਣ ਤੀਹ ਪੈਂਤੀ ਸਾਲ ਤੋਂ ਨਹੀਂ ਰਹਿ ਰਹੇ ਤਿੰਨੇ ਵਿਅਕਤੀ, ਤੇ ਉਹਨਾਂ ਨੇ ਫੈਮਿਲੀ ਟਰੀ, ਫੈਮਿਲੀ ਟਰੀ ਹੁੰਦਾ ਪਰਿਵਾਰ ਦਾ ਇੱਕ ਦਰਖਤ ਬਣਾ ਕੇ ਦੱਸਦੇ ਆ ਵੀ ਇਹਨਾਂ ਦਾ ਦਾਦਾ, ਪੜਦਾਦਾ, ਬਾਪੂ ਇਹ ਕਿਹੜੀ ਕਿਹੜੀ ਜਾਤੀ ਨਾਲ ਸੰਬੰਧਿਤ ਰਹੇ, ਕਿੱਥੇ ਕਿੱਥੇ ਪੜ੍ਹੇ, ਨੌਕਰੀਆਂ ਕੀਤੀਆਂ, ਨਹੀਂ ਕੀਤੀਆਂ। ਉਹ ਸਾਰਾ ਇੱਕ ਟਰੀ ਬਣਦਾ, ਬ੍ਰਾਂਚਾਂ ਵੀ ਬਣਦੀਆਂ, ਉਹਦੀਆਂ ਸ਼ਾਖਾਵਾਂ ਵੀ ਬਣਦੀਆਂ। ਉਹਦੇ ਮੁਤਾਬਕ ਇਹ ਤਿੰਨੋਂ ਵਿਅਕਤੀ ਰਾਜਪੂਤ ਨੇ। ਅੱਗੇ ਆਉਂਦੇ ਆ ਜੀ ਅੱਠਵੇਂ ਪੁਆਇੰਟ ਤੇ। ਕਹਿੰਦਾ ਜੀ ਡਿਸਟ੍ਰਿਕਟ ਸੋਸ਼ਲ ਜਸਟਿਸ ਆਫੀਸਰ, ਉਹ ਕਹਿੰਦਾ ਕਿ ਅਸੀਂ ਇਸ ਮਾਮਲੇ ਤੇ ਤਿੰਨ ਬੈਠਕਾਂ ਕੀਤੀਆਂ। ਅਖੀਰਲੀ ਬੈਠਕ ਹੋਈ ਦੋ ਛੇ ਛੱਬੀ ਨੂੰ ਤੇ ਉਹਦੇ ਵਿੱਚ ਅਸੀਂ ਬਲਬੀਰ ਆਲਮਪੁਰ ਸ਼ਿਕਾਇਤਕਰਤਾ ਨੂੰ ਅਤੇ ਜਿਨ੍ਹਾਂ ਤੇ ਦੋਸ਼ ਲਾਇਆ ਜਾਅਲੀ ਦਲਿਤ ਹੋਣ ਦਾ, ਉਹਨਾਂ ਨੂੰ ਪੂਰਾ ਸੁਣਿਆ, ਯਾਨੀ ਕਿ ਓਪਰਚੁਨਿਟੀ ਆਫ ਹੀਅਰਿੰਗ ਦੋਨਾਂ ਧਿਰਾਂ ਨੂੰ ਪੂਰੀ ਦਿੱਤੀ ਗਈ। ਫਿਰ ਕਹਿੰਦੇ ਜੀ ਇਸ ਮੀਟਿੰਗ ਦੌਰਾਨ ਦੋਸ਼ ਲੱਗਿਆ ਬਲਬੀਰ ਆਲਮਪੁਰ ਤੇ ਕਿ ਇਹ ਵਿਅਕਤੀ ਸਾਨੂੰ ਪਰੇਸ਼ਾਨ ਕਰਦਾ, ਇੱਕ ਬਲੈਕਮੇਲਰ ਹੈ, ਇਹਦੇ ਤੇ ਕਈ ਪਰਚੇ ਦਰਜ ਹੋਏ ਹੋਏ ਆ, ਨੈਚੁਰਲੀ ਜਿਹੜੇ ਮੋਹਾਲੀ 'ਚ ਹੋਏ ਜਾਂ ਵਿਜੀਲੈਂਸ ਬਿਊਰੋ ਨੇ ਕੀਤੇ। ਤੁਹਾਨੂੰ ਹੁਣ ਇੱਥੋਂ ਸਮਝ ਆਉਣ ਲੱਗੀ ਹੋਊਗੀ ਕਿ ਬਲਬੀਰ ਆਲਮਪੁਰ ਜਾਂ ਕੁਲਦੀਪ ਜਾਂ ਏਆਈਜੀ ਮਾਲਵਿੰਦਰ ਸਿੱਧੂ ਤੇ ਪਰਚੇ ਦਰਜ ਕਿਉਂ ਕੀਤੇ ਗਏ ਤੇ ਉਦੋਂ ਬਾਅਦ ਫਿਰ ਮੇਰੇ ਤੇ ਕਿਉਂ ਦਰਜ ਕਰਾਏ ਗਏ, ਤਾਂ ਕਿ ਇੱਕ ਆਧਾਰ ਬਣ ਸਕੇ ਕਿ ਜੀ ਇਹ ਤਾਂ ਬਲੈਕਮੇਲਰ ਆ, ਇਹਦੇ ਤਾਂ ਬਲਬੀਰ ਆਲਮਪੁਰ ਤੇ ਇੰਨੇ ਪਰਚੇ ਦਰਜ ਆ, ਇਹਦੀ ਗੱਲ ਜਿਹੜੀ ਹੈਗੀ ਆ ਉਹ ਵਿਸ਼ਵਾਸ ਪਾਤਰ ਨਹੀਂ ਹੈਗੀ। ਖੈਰ, ਇਹ ਤੁਹਾਨੂੰ ਮੈਂ ਇੰਟਰਪ੍ਰੀਟੇਸ਼ਨ ਦਿੱਤੀ ਆ। ਹੁਣ ਅੱਗੇ ਆਉਂਦੇ ਆ ਜੀ ਦਸਵੇਂ ਪੁਆਇੰਟ ਤੇ। ਕਹਿੰਦੇ ਵਿਲੇਜ ਆਲਮਪੁਰ ਦੇ ਨੱਬੇ ਪਰਸੈਂਟ ਲੋਕ ਰਾਜਪੂਤ ਸਿਰਕੀ ਬੰਦ ਨੇ, ਉਹਨਾਂ ਕੋਲ ਸਿਰਕੀ ਬੰਦ ਸਰਟੀਫਿਕੇਟ ਨੇ। ਇਹ ਦਲੀਲ ਕੌਣ ਦੇ ਰਿਹਾ? ਜਿਨ੍ਹਾਂ ਤੇ ਇਲਜ਼ਾਮ ਲੱਗਿਆ ਜਾਅਲੀ ਦਲਿਤ ਹੋਣ ਦਾ। ਤੇ ਅੱਗੇ ਉਹਨਾਂ ਨੇ ਨਵੀਂ ਕੁਆਇਨੇਜ ਦੇਤੀ, ਇੱਕ ਨਵਾਂ ਨਾਂ ਘੜਤਾ ਜਾਤੀ ਨੂੰ, ਰਾਜਪੂਤ ਸਿਰਕੀ ਬੰਦ। ਹੁਣ ਰਾਜਪੂਤ ਸਿਰਕੀ ਬੰਦ ਦਲਿਤ ਜਾਤਾਂ ਦੀ ਲਿਸਟ ਵਿੱਚ ਜਿਹੜੀ ਰਾਸ਼ਟਰਪਤੀ ਨੇ ਜਾਰੀ ਕੀਤੀ ਆ, ਉਹਦੇ ਵਿੱਚ ਇਹੋ ਜਿਹੀ ਕੋਈ ਜਾਤੀ ਹੈ ਨਹੀਂ, ਔਰ ਕੋਈ ਵੀ ਦਲਿਤ ਜਾਤੀ ਨੂੰ ਨੋਟੀਫਾਈ ਕਰਨ ਵਾਸਤੇ ਰਾਸ਼ਟਰਪਤੀ ਕੋਲ ਪਾਵਰ ਹੈ, ਹੋਰ ਹੇਠਾਂ ਕਿਸੇ ਅਧਿਕਾਰੀ ਕੋਲ ਪਾਵਰ ਨਹੀਂ ਹੈਗੀ। ਹੁਣ ਆਉਂਦੇ ਆ ਜੀ ਆਪਾਂ ਗਿਆਰ੍ਹਵੇਂ ਪੁਆਇੰਟ ਤੇ। ਇਹ 'ਚ ਸਕਰੂਟਨੀ ਕਮੇਟੀ ਦੀ ਰਿਪੋਰਟ ਕਹਿੰਦੀ ਆ ਕਿ ਜਿਵੇਂ ਮੈਂ ਦੱਸ ਚੁੱਕਿਆ ਤੁਹਾਨੂੰ, Ranjit Singh head constable permanent rank ਹੈ ਤੇ S I local rank, A S I local rank, ਕਹਿੰਦੇ ਜੌਬ ਮਿਲੀ ਹੈ ਇਹਨੂੰ ਕੰਪੈਸ਼ਨੇਟ ਤਰਸ ਦੇ ਆਧਾਰ ਤੇ। ਤੇ ਅੱਗੇ ਕਹਿੰਦੇ ਜੀ BoI ਨੇ ਸਾਨੂੰ ਇਸ ਵਿਅਕਤੀ ਦੀਆਂ ਤਰੱਕੀਆਂ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਹੁਣ ਤੱਕ ਕਿ ਤਰੱਕੀਆਂ ਹੋਈਆਂ। ਇਹ ਤਾਂ ਕਹਿ ਤਾ ਵੀ ਤਰਸ ਦੇ ਆਧਾਰ ਤੇ ਤੇ ਰਾਜਪੂਤ ਆ, ਰਾਜਪੂਤ ਆ, ਤੇ ਫਿਰ ਜਿਹੜਾ ਸਰਟੀਫਿਕੇਟ ਹੈ ਇਹਦਾ, ਉਹ ਜਾਤੀ ਸਰਟੀਫਿਕੇਟ, ਉਹ BoI ਨੇ ਹਜੇ ਤੱਕ ਕਿਉਂ ਨਹੀਂ ਭੇਜਿਆ ਮਹਿਕਮੇ ਨੂੰ? ਹੁਣ ਅੱਗੇ ਦਿਲਚਸਪ ਗੱਲ ਇਹ ਹੈ ਕਿ ਐਸਆਈ ਰਣਜੀਤ ਸਿੰਘ ਤੇ ਮਾਸਟਰ ਦਲਜੀਤ ਸਿੰਘ ਦੇ ਓਰੀਜਨਲ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਜਿਹੜੇ ਕਿ ਸਰਵਿਸ ਬੁੱਕ ਦੇ ਨਾਲ ਹੋਣੇ ਚਾਹੀਦੇ ਨੇ ਸਰਕਾਰ ਕੋਲ, ਸੰਬੰਧਿਤ ਮਹਿਕਮਿਆਂ ਕੋਲ, ਸਿੱਖਿਆ ਵਿਭਾਗ ਅਤੇ B O I, Bureau of Investigation, police ਵਿਭਾਗ ਕੋਲ, ਉਹਨਾਂ ਨੇ ਉਹ ਸਰਟੀਫਿਕੇਟ ਦਿੱਤੇ ਨਹੀਂ ਮਹਿਕਮੇ ਨੂੰ। ਅੱਗੇ ਦਲੀਲ ਦਿੱਤੀ ਸਬ ਇੰਸਪੈਕਟਰ ਰਣਜੀਤ ਸਿੰਘ ਨੇ ਕਿ ਜੀ ਜਿਹੜਾ ਬੰਦਾ ਮੇਰੇ ਤੇ ਦੋਸ਼ ਲਾ ਰਿਹਾ ਬਲਬੀਰ ਆਲਮਪੁਰ, ਉਹਨੂੰ ਕਹੇ ਕਹੋ ਕਿ ਮੇਰਾ ਜਾਤੀ ਸਰਟੀਫਿਕੇਟ ਪ੍ਰੋਡਿਊਸ ਕਰੇ, ਵੀ ਉਹ ਤੁਹਾਡੇ ਅੱਗੇ ਰੱਖੇ, ਫੇਰ ਮੈਂ ਜਵਾਬ ਦੇਵਾਂਗਾ। ਹੁਣ ਇੱਥੇ ਸਵਾਲ ਉੱਠਦਾ ਹੈ, ਜਾਤੀ ਸਰਟੀਫਿਕੇਟ ਤੂੰ ਬਣਾਇਆ, ਬਲਬੀਰ ਨੇ ਤਾਂ ਤੇਰਾ ਫੈਮਿਲੀ ਟਰੀ ਬਣਵਾ ਕੇ ਜਾਂ ਤੇਰੀ ਫੈਮਿਲੀ ਬਾਰੇ ਜਾਣਕਾਰੀ ਲੈ ਕੇ ਤੇਰਾ ਅਖਰਾਜ ਜਿਹੜਾ ਹੈਗਾ ਸਰਟੀਫਿਕੇਟ ਆ। ਸਕਰੀਨ ਤੇ ਵੇਖੋ, ਸਕਰੀਨ ਤੇ ਵੇਖੋ, ਇਹ ਰਣਜੀਤ ਸਿੰਘ ਦਾ ਸਕੂਲ ਤੋਂ ਰਿਲੀਵ ਹੋਣ ਵਾਲਾ ਸਰਟੀਫਿਕੇਟ ਹੈ, ਇਹ ਤੇ ਰਾਜਪੂਤ ਲਿਖਿਆ। ਇਸੇ ਤਰ੍ਹਾਂ ਮਾਸਟਰ ਦਲਜੀਤ ਦਾ ਵੀ ਰਾਜਪੂਤ ਲਿਖਿਆ। ਤੇ ਆ ਹੁਣ ਤੁਸੀਂ ਨਾਲ ਨਾਲ ਛੇਤੀ ਛੇਤੀ ਨਿਗਾਹ ਮਾਰਦੇ ਚੱਲੋ ਤੇਰਾਂ ਪੇਜ ਦੀ ਸਕਰੂਟਨੀ ਕਮੇਟੀ ਦੀ ਰਿਪੋਰਟ ਤੇ। ਔਰ ਅਗਲਾ ਪੁਆਇੰਟ ਤੁਹਾਨੂੰ ਤੇਰ੍ਹਵਾਂ ਦੱਸਦੇ ਹਾਂ। ਬਲਬੀਰ ਆਲਮਪੁਰ ਨੇ ਪੇਸ਼ ਹੋ ਕੇ ਇਹ ਸੂਚਿਤ ਕੀਤਾ ਕਿ ਜੀ ਮੈਂ ਪੰਦਰਾਂ ਸਰਟੀਫਿਕੇਟ ਜਾਲੀ ਦਲਿਤਾਂ ਦੇ ਜਿਹੜੇ ਕਿ ਪਿੰਡ ਆਲਮਪੁਰ ਦੇ ਨੇ, ਉਹ ਰੱਦ ਕਰਾ ਚੁੱਕਿਆ, ਔਰ ਇਹ ਸਾਰੇ ਆਪਸ 'ਚ ਖੂਨ ਦਾ ਰਿਸ਼ਤਾ ਰੱਖਦੇ ਆ, ਬਲੱਡ ਰਿਲੇਸ਼ਨ। ਅੱਗੇ ਬਲਬੀਰ ਆਲਮਪੁਰ ਨੇ ਕਿਹਾ ਕਿ ਪਟਿਆਲਾ police ਨੇ ਹਾਈ ਕੋਰਟ ਦੇ ਆਦੇਸ਼ਾਂ ਤੇ ਇੱਕ ਪਰਚਾ ਤੀਹ ਤਿੰਨ ਪੱਚੀ ਨੂੰ ਬਾਰਾਂ ਜਾਲੀ ਦਲਿਤਾਂ ਦੇ ਵਿਰੁੱਧ ਦਰਜ ਕੀਤਾ। ਔਰ ਅੱਗੇ ਖੂਬਸੂਰਤ ਗੱਲ ਸੁਣਾਉਣਾ, ਇਹਨਾਂ ਬਾਰਾਂ ਚੋਂ ਦੋ ਇਹੋ ਜਿਹੇ ਜਾਲੀ ਦਲਿਤ ਹੈ ਜਿਨ੍ਹਾਂ ਨੂੰ ਪੰਜਾਬ ਵਿਜੀਲੈਂਸ ਬਿਊਰੋ ਦੇ ਪੁਰਾਣੇ ਸੈਟਅਪ ਨੇ, ਜਿਹੜੇ ਕਿ ਹੁਣ ਬਦਲ ਗਏ ਅਫਸਰ ਉੱਥੋਂ ਜਾਂ ਰਿਟਾਇਰ ਹੋ ਗਏ, ਉਹਨਾਂ ਨੇ ਇਹਨਾਂ ਚੋਂ ਦੋ ਬੰਦਿਆਂ ਨੂੰ ਗਵਾਹ ਬਣਾਇਆ। ਕਾਹਦੇ ਲਈ? ਐਫ ਆਈ ਆਰ ਨੰਬਰ ਅਠਾਈ ਦਰਜ ਕਰਨ ਲਈ। ਤੀਜਾ ਗਵਾਹ ਕੌਣ? ਜਸਵਿੰਦਰ ਸਿੰਘ, ਜਿਹੜਾ ਬਲਾਕ ਐਗਰੀਕਲਚਰ ਡਿਵੈਲਪਮੈਂਟ ਅਫਸਰ ਗੁਰੂ ਹਰਸਹਾਏ ਹੁੰਦਾ ਸੀ।
ਉਹਦਾ ਸਰਟੀਫਿਕੇਟ ਵੀ ਜਾਅਲੀ ਸਾਬਿਤ ਹੋ ਚੁੱਕਿਆ ਹੈ, ਰੱਦ ਹੋ ਚੁੱਕਿਆ ਹੈ। ਡੀਸੀ ਫਿਰੋਜ਼ਪੁਰ ਨੂੰ ਸਰਕਾਰ ਵੱਲੋਂ ਹਦਾਇਤ ਜਾ ਚੁੱਕੀ ਹੈ ਕਿ ਇਹਨੂੰ ਜ਼ਬਤ ਕੀਤਾ ਜਾਏ। ਪਰ ਉਹ ਨੌਕਰੀ 'ਚ ਹਜੇ ਬਣਿਆ ਕਿਉਂ ਹੋਇਆ? ਕਿਉਂਕਿ ਉਹਨੇ ਹਾਈ ਕੋਰਟ ਤੋਂ ਕਿਸੇ ਆਧਾਰ ਤੇ ਸਟੇ ਲੈ ਲਈ ਜੀ, ਮੈਨੂੰ ਪੂਰਾ ਸੁਣਿਆ ਨਹੀਂ ਗਿਆ। ਔਰ ਪਿੱਛੇ ਜੇ ਉਹ ਇੱਕ ਸਕੈਂਡਲ 'ਚ ਫਸਿਆ ਤੇ ਸਰਕਾਰ ਨੇ ਉਹਨੂੰ ਸਸਪੈਂਡ ਕੀਤਾ ਹੋਇਆ। ਜਿਹੜੀ ਜੀਰੀ ਦੇ ਜਿਹੜਾ ਨਾੜ ਹੁੰਦਾ ਉਹਨੂੰ ਸਾੜਨ ਤੋਂ ਰੋਕਣ ਲਈ ਜਿਹੜੀ ਮਸ਼ੀਨਰੀ ਸਰਕਾਰ ਵੱਲੋਂ ਸਸਤੇ ਰੇਟਾਂ ਤੇ ਸਬਸਿਡੀ ਤੇ ਕਿਸਾਨਾਂ ਨੂੰ ਦਿੱਤੀ ਗਈ, ਉਹਦੇ ਵਿੱਚ ਹੀ ਜਨਾਬ ਨੇ ਜਸਵਿੰਦਰ ਸਿੰਘ ਨੇ ਗੋਲਮਾਲ ਕਰ ਕਰ ਲਿਆ। ਤੇ ਪਿੱਛੇ ਜੋ ਖਬਰ ਆਈ ਸੀ ਤਾਂ ਉਹ ਮੁਅੱਤਲ ਹੋ ਚੁੱਕਿਆ ਸੀ ਤੇ ਹੁਣ ਪਤਾ ਨਹੀਂ ਉਹ ਬਹਾਲ ਹੋਇਆ ਕਿ ਨਹੀਂ ਹੋਇਆ। ਖੈਰ, ਉਹਨੇ ਅਠਾਈ ਨੰਬਰ ਪਰਚੇ 'ਚ ਆਪਣੀ ਗਵਾਹੀ ਦੀ ਪਹਿਲੀ ਸਟੇਜ ਪੂਰੀ ਕੀਤੀ ਹੈ, ਉਹ ਹਾਜ਼ਰ ਹੋਇਆ ਸੀ। ਪਹਿਲਾਂ ਤਾਂ ਕਹਿੰਦਾ ਜੀ ਮੈਨੂੰ ਧਮਕੀ ਆਉਂਦੀ ਆ, ਮੈਨੂੰ ਧਮਕੀਆਂ ਆਉਂਦੀਆਂ ਜਾਨ ਤੋਂ ਮਾਰਨ ਦੀਆਂ ਤੇ ਮੈਂ ਪੇਸ਼ ਨਹੀਂ ਹੋ ਸਕਦਾ, ਮੈਨੂੰ ਸਿਕਿਉਰਿਟੀ ਦਿੱਤੀ ਜਾਏ। ਖੈਰ, ਫਿਰ ਉਹ ਪੇਸ਼ ਹੋ ਗਿਆ ਜਦੋਂ ਅਦਾਲਤ ਨੇ ਉਸ ਨੂੰ ਸੰਮਨ ਕੀਤਾ। ਹੁਣ ਮੈਂ ਤੁਹਾਨੂੰ ਇੱਥੇ ਇਹ ਦੱਸਣਾ ਚਾਹੁੰਦਾ ਕਿ ਇਸ ਖਬਰ ਦਾ ਮੇਰੀ ਜੇਲ੍ਹ ਯਾਤਰਾ ਨਾਲ ਕੀ ਲਿੰਕ ਹੈ। ਜਦੋਂ ਮੈਂ ਵੇਖਿਆ ਕਿ ਵਿਜੀਲੈਂਸ ਬਿਊਰੋ ਇੱਕ ਸਬ ਇੰਸਪੈਕਟਰ ਰਣਜੀਤ ਸਿੰਘ ਦੇ ਕਹਿਣ ਤੇ ਇੰਨਾ ਰਿਐਕਟ ਕਰ ਰਹੀ ਹੈ, ਤਰਲੋ ਮੱਛੀ ਹੋ ਰਹੀ ਹੈ ਕਿ ਫੜ ਲੋ ਫੜ ਲੋ ਕਰੀ ਜਾਂਦੀ ਆ, ਤਾਂ ਮੈਂ ਖਬਰਾਂ ਲਾਉਣੀਆਂ ਸ਼ੁਰੂ ਕੀਤੀਆਂ ਔਰ ਇਹਨਾਂ ਕਮਜ਼ੋਰ ਲੋਕਾਂ ਦੇ ਨਾਲ ਖੜਨ ਦਾ ਫੈਸਲਾ ਕੀਤਾ। ਇਹਨਾਂ 'ਚ ਸਭ ਤੋਂ ਇੱਕ ਜਿਹੜਾ ਜ਼ਿਆਦਾ ਪ੍ਰਭਾਵਸ਼ਾਲੀ ਇਨਫਲੂਐਂਸ ਰੱਖਣ ਵਾਲਾ ਵਿਅਕਤੀ ਸੀ, ਜਿਸ ਦਾ ਕਤਲ ਹੋ ਚੁੱਕਿਆ, ਉਹ ਦਿੱਲੀ ਦਾ ਉੱਚ ਅਧਿਕਾਰੀ ਸੀ। ਜਦੋਂ ਮੈਂ ਉਹਦੇ ਬਾਰੇ ਖਬਰ ਲਾਈ, ਉਹਨੂੰ ਐਕਸਪੋਜ਼ ਕੀਤਾ, ਉਹਦਾ ਪੱਖ ਜਾਣਨ ਤੋਂ ਬਾਅਦ ਤਾਂ ਇੱਕ ਹਨੇਰੀ ਆ ਗਈ, ਕਿਉਂਕਿ ਉਹਦੀ ਰਿਸ਼ਤੇਦਾਰੀ ਸਬ ਇੰਸਪੈਕਟਰ ਰਣਜੀਤ ਸਿੰਘ ਨਾਲ ਫੈਮਿਲੀ ਟਰੀ 'ਚ, ਉਹ ਕੁਲਦੀਪ ਸਿੰਘ ਦਾ ਰਿਸ਼ਤੇਦਾਰ ਅੱਗੋਂ। ਆਖਰਕਾਰ ਉਹਦਾ ਪੰਗਾ ਪਿਆ ਹੋਇਆ ਸੀਗਾ ਏਆਈਜੀ ਮਲਵਿੰਦਰ ਸਿੱਧੂ ਨਾਲ, ਕਿਉਂਕਿ ਸਿੱਧੂ ਦੀ ਬੇਟੀ ਨਾਲ ਉਹਦਾ ਤਲਾਕ ਦਾ ਕੇਸ ਚੱਲਦਾ ਸੀ। ਫਿਰ ਜਦੋਂ ਕੁਲਦੀਪ, ਏਆਈਜੀ ਸਿੱਧੂ ਤੇ ਆਲਮਪੁਰ ਇਕੱਠੇ ਹੋ ਗਏ, ਕਿੱਥੇ ਇਕੱਠੇ ਹੋਏ? Mohali phase one director social justice ਦੇ ਬਾਹਰ ਇੱਕ ਧਰਨਾ ਲੱਗਿਆ ਸੀ, ਚੋਰ ਫੜੋ ਮੋਰਚਾ ਧਰਨਾ। ਉੱਥੇ ਇਹਨਾਂ ਦਾ ਮੇਲ ਹੋ ਜਾਂਦਾ। ਇਹਨਾਂ ਦੇ ਫਿਰ ਜਿਹੜੇ ਇੰਟਰਸਟ ਆ ਉਹ ਕਾਮਨ ਹੋ ਜਾਂਦੇ ਆ, ਇਕੱਠੇ ਹੋ ਜਾਂਦੇ ਆ। ਸਿੱਧੂ ਵੀ ਆਪਣੇ ਪਰਿਵਾਰਕ ਹਿੱਤਾਂ ਦੇ ਧਿਆਨ 'ਚ ਨਾਲ ਰੱਖਦੇ ਹੋਏ ਉਹਦੇ ਆਪਣੇ ਜਵਾਈ ਤੋਂ ਬਦਲਾ ਲੈਣਾ ਚਾਹੁੰਦਾ ਸੀ।
ਜਿਹੜਾ ਕੁਲਦੀਪ ਸਿੰਘ ਆ, ਉਹਦੇ ਨਾਲ ਇਹਨਾਂ ਨੇ ਜਾਇਦਾਦ ਨੂੰ ਲੈ ਕੇ ਹੇਰਾਫੇਰੀ ਕੀਤੀ ਸੀ ਔਰ ਉਹਦੇ ਨਾਲ ਕੁੱਟਮਾਰ ਵੀ ਕੀਤੀ ਸੀ, ਉਹ ਵੀ ਬਦਲਾ ਲੈਣਾ ਚਾਹੁੰਦਾ ਸੀ। ਤੇ ਬਲਬੀਰ ਆਲਮਪੁਰ ਦਾ ਤਾਂ ਇੱਕ ਵਿਸਲ ਬਲੋਅਰ ਬਲੋਅਰ ਹੋਣ ਕਰਕੇ ਇਹ ਉਹਦਾ ਫਰਜ਼ ਕਹਿ ਲਓ ਜਾਂ ਉਹਦੀ ਤਬੀਅਤ ਕਹਿ ਲਓ, ਉਹ ਆਪਣੀ ਕੌਮ ਰਾਮਦਾਸੀਆ ਸਿੱਖ ਲਈ ਲੜਾਈ ਕਰਦਾ ਸੀ ਕਿ ਦਲਿਤਾਂ ਦਾ ਹੱਕ ਮਾਰਨ ਵਾਲਿਆਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ as per law S C S T Act ਦੇ ਮੁਤਾਬਕ। ਤਾਂ ਇਹ ਫਿਰ ਜਦੋਂ ਇਕੱਠੇ ਹੋ ਗਏ, ਮੇਰੇ ਨਾਲ ਸੰਪਰਕ ਹੋਇਆ, ਮੈਂ ਖਬਰਾਂ ਲਾਉਣੀਆਂ ਸ਼ੁਰੂ ਕੀਤੀਆਂ, ਜਿਸ ਤੋਂ ਵਿਜੀਲੈਂਸ ਬਿਊਰੋ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ, ਨਾਰਾਜ਼ ਹੋਈ। ਮੈਂ ਉਹਨਾਂ ਦੇ ਅਧਿਕਾਰੀ ਨੂੰ ਜਾ ਕੇ ਬੜੀ ਸਪਸ਼ਟ ਤੌਰ ਤੇ ਸਮਝਾ ਕੇ ਵੀ ਆਇਆ ਕਿ ਧੱਕਾ ਨਾ ਕਰੋ। ਖੈਰ, ਜਦੋਂ ਪਾਵਰ ਹੋਵੇ ਉਹ ਨਸ਼ਾ ਸਿਰ ਨੂੰ ਚੜ੍ਹ ਜਾਂਦਾ ਹੈ ਔਰ ਉਹ ਫਿਰ ਰੱਬ ਨੂੰ ਉਹ ਲੋਕ ਭੁੱਲ ਜਾਂਦੇ ਆ। ਔਰ ਹੁਣ ਵਾਰੀ-ਵਾਰੀ ਕਰਕੇ ਸਚਾਈ ਸਾਹਮਣੇ ਆ ਰਹੀ ਹੈ। ਪਹਿਲਾਂ ਤੁਹਾਨੂੰ ਖਬਰ ਦਿੱਤੀ ਸੀ ਕਿ ਉਹ ਵਿਅਕਤੀ ਜਿਹੜਾ ਮਾਰਿਆ ਗਿਆ, ਆਈ ਏ ਐਸ ਅਲਾਈਡ ਦਾ ਅਫਸਰ, ਉਹਦੇ ਬਾਪੂ ਦਾ ਸਰਟੀਫਿਕੇਟ ਵੀ ਪੰਜਾਬ ਸਰਕਾਰ ਨੇ ਜਾਲੀ ਪਾਇਆ ਅਤੇ ਰੱਦ ਕੀਤਾ। ਉਹਦੇ ਤੇ ਪਰਚਾ ਦਰਜ ਹੋਇਆ, ਉਹਦੀ ਸੈਸ਼ਨ ਕੋਰਟ ਤੋਂ ਜ਼ਮਾਨਤ ਰੱਦ ਹੋਈ ਤੇ ਹਾਈ ਕੋਰਟ ਗਿਆ, ਉੱਥੋਂ ਹਜੇ ਕੱਚੀ ਜ਼ਮਾਨਤ ਉਹਨੂੰ ਦਿੱਤੀ ਆ ਜੱਜ ਸਾਹਿਬ ਨੇ ਤੇ ਹੁਕਮ ਦਿੱਤਾ ਕਿ ਆਈਓ ਦੇ ਸਾਹਮਣੇ ਥਾਣੇ 'ਚ ਪੇਸ਼ ਹੋ ਕੇ ਉਹਦੀਆਂ ਗੱਲਾਂ ਦੇ ਜਵਾਬ ਦੇਵੇ। ਖੈਰ, ਇਹ ਤਾਂ ਇੱਥੋਂ ਤੱਕ ਹੋ ਗਈ। ਮੇਰੇ ਨਾਲ ਫਿਰ ਪੇਚਾ ਪਿਆ ਜੀ ਜਦੋਂ ਮੈਂ ਬਾਈ ਖਬਰਾਂ, ਬਾਈ ਫੁੱਲ ਫਲੈਜਡ ਵੀਡੀਓਜ਼ ਵਿਜੀਲੈਂਸ ਬਿਊਰੋ ਦੇ ਵਿਰੁੱਧ ਕੀਤੀਆਂ। ਮੈਨੂੰ ਸੁਨੇਹਾ ਭੇਜਿਆ ਗਿਆ ਇੱਕ ਅਕਲੋਂ ਅੰਨ੍ਹੇ ਪੱਤਰਕਾਰ ਵੱਲੋਂ ਕਿ ਹਟ ਜਾ, ਨਹੀਂ ਤਾਂ ਅਗਲੀ ਗ੍ਰਿਫਤਾਰੀ ਤੇਰੀ ਆ। ਸੋ ਮੈਂ ਕਿਹਾ ਕੋਈ ਨਹੀਂ, ਆਉਣ ਦਿਓ, ਦੇਖੀ ਜਾਊਗੀ। ਤੇ ਫਿਰ ਉਦੋਂ ਬਾਅਦ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੇ ਅਤੇ ਮੋਹਾਲੀ police ਨੇ ਰਲ ਕੇ ਜੋ ਮੈਨੂੰ ਸੂਚਨਾ ਬਾਹਰ ਜ਼ਮਾਨਤ ਤੇ ਆਉਣ ਤੋਂ ਬਾਅਦ ਮਿਲੀ, ਮੁੱਖ ਮੰਤਰੀ ਦੇ ਕੰਨ ਭਰ ਕੇ ਉਹਦੇ ਤੋਂ ਹਾਂ ਲਈ ਅਤੇ ਮੇਰੀ ਗ੍ਰਿਫਤਾਰੀ ਜਾਲੀ ਕੇਸਾਂ 'ਚ, ਝੂਠੇ ਕੇਸਾਂ 'ਚ ਕੀਤੀ ਗਈ, ਚਾਰ ਪਰਚੇ। ਔਰ ਇਹਨਾਂ ਨੇ, ਇਸ ਮਾਫੀਏ ਨੇ ਵਰਤਿਆ ਉਹ ਅਕਲੋਂ ਅੰਨ੍ਹੇ ਪੱਤਰਕਾਰ ਨੂੰ ਜਿਨੇ ਧੜਾ ਧੜ ਮੇਰੇ ਵਿਰੁੱਧ ਤੇ ਇਹਨਾਂ ਦੇ ਵਿਰੁੱਧ, ਵਿਸਲ ਬਲੋਅਰ ਆਲਮਪੁਰ, ਸਿੱਧੂ, ਏਆਈਜੀ ਤੇ ਕੁਲਦੀਪ ਦੇ ਵਿਰੁੱਧ ਬਿਲਕੁਲ ਵਾਹਿਯਾਤ ਝੂਠੀਆਂ ਖਬਰਾਂ ਚਲਾਈਆਂ ਔਰ ਸਾਨੂੰ ਬਦਨਾਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ।
ਮੇਰਾ ਤਾਲੁਕ ਸਿਰਫ ਇਸ਼ੂ ਨਾਲ ਹੈ ਕਿ ਦਲਿਤਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਜੋ ਰਾਖਵੇਂਕਰਨ ਚ ਉਹਨਾਂ ਨੂੰ ਪਾਰਲੀਮੈਂਟ ਨੇ ਸਹੂਲਤ ਦਿੱਤੀ ਆ, ਉਹ ਦੂਜੀ ਕੈਟੇਗਰੀ ਦੇ, ਦੂਜੀ ਜਾਤੀ ਦੇ ਲੋਕ ਉਹ ਨਾ ਹਥਿਆਉਣ। ਮੈਨੂੰ ਨਾ ਕੋਈ ਬਲਬੀਰ ਨਾਲ ਸਿੰਪਥੀ ਹੈ, ਨਾ ਸਿੱਧੂ ਨਾਲ ਸਿੰਪਥੀ ਹੈ, ਨਾ ਕੁਲਦੀਪ ਨਾਲ, ਪਰ ਮੈਨੂੰ ਸਿੰਪਥੀ ਹੈਗੀ ਆ, ਮੇਰਾ ਤਾਲੁਕ ਹੈਗਾ ਦਲਿਤ ਜਾਤੀ ਨਾਲ ਹੁੰਦੇ ਧੱਕੇ ਨਾਲ। ਮੇਰੇ ਵਾਸਤੇ issue is important, not the people. ਸੋ ਇਹ ਮੈਂ ਸਪਸ਼ਟ ਸਾਰਿਆਂ ਨੂੰ ਕਰਨਾ ਚਾਹੁੰਦਾ। ਪਰ ਇੱਥੇ ਹੁਣ ਇਹ ਅਖੀਰ 'ਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਉਹਨਾਂ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੂੰ ਹੁਣ ਪਾਣੀ 'ਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਿਨ੍ਹਾਂ ਨੇ ਇਹਨਾਂ ਜਾਅਲੀ ਦਲਿਤਾਂ ਨੂੰ ਬਚਾਉਣ ਖਾਤਰ ਝੂਠੇ ਪਰਚੇ ਦਰਜ ਕੀਤੇ ਅਤੇ ਬਲਬੀਰ ਆਲਮਪੁਰ ਨੂੰ ਨੰਗਾ ਕਰਕੇ ਫਤਿਹਗੜ੍ਹ ਥਾਣੇ ਦੇ ਵਿੱਚ ਕੁੱਟਿਆ ਔਰ ਉਹਦੇ ਸਾਹਮਣੇ ਉਹ ਲੋਕ ਖੜੇ ਕੀਤੇ ਜਿਹੜੇ ਜਾਅਲੀ ਸੀ ਔਰ ਉਹਨਾਂ ਦੀਆਂ ਸ਼ਿਕਾਇਤਾਂ ਬਲਬੀਰ ਆਲਮਪੁਰ ਨੇ ਕੀਤੀਆਂ ਹੋਈਆਂ ਸੀ। ਵਿਜੀਲੈਂਸ ਬਿਊਰੋ ਦੇ ਹੈੱਡਕੁਆਟਰ ਸੈਕਟਰ ਅਠਾਹਠ ਮੋਹਾਲੀ ਦੇ ਵਿੱਚ ਜਿਸ ਤਰੀਕੇ ਨਾਲ ਬਲਬੀਰ ਆਲਮਪੁਰ ਤੇ ਤਸ਼ੱਦਦ ਕੀਤੀ ਗਈ, ਉਹ ਬਿਆਨ ਤੋਂ ਬਾਹਰ ਹੈ। ਮੌਕਾ ਲੱਗੇਗਾ ਕਿਸੇ ਦਿਨ ਤੁਹਾਨੂੰ ਬਲਬੀਰ ਆਲਮਪੁਰ ਦੇ ਮੂੰਹੋਂ ਸਾਰੀ ਉਹਦੀ ਹੱਡ ਬੀਤੀ ਸੁਣਾਵਾਂਗੇ। ਦੋਸਤੋ, ਜੇ ਖਬਰ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਪਲੀਜ਼ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਕਮੈਂਟ ਜ਼ਰੂਰ ਕਰਿਓ। ਤੇ ਮੈਂ ਹੁਣ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।